ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਆਪਣੀ ਮਸਟੈਂਗ ਹੋ ਕੇ ਆ ਗਈ ਤੀ ਆਪਣੇ ਘਰੇ ਰੈਡੀ, ਤੇ ਹੁਣ ਲੱਗਿਆ ਇੱਕ ਨਵਾਂ ਸੱਪ ਕੱਢਣ। ਆਪਾਂ ਚੱਲੇ ਸੀ, ਮੇਰੇ ਨਾਲ ਦੀਪਾ, ਦੀਪੂ। ਮਸਟੈਂਗ ਤੋਂ ਅਸੀਂ ਪੁਰਾਣਾ ਡੈਕ ਲਾਇਆ ਇੱਕ ਘਰੇ, ਨਾਲ ਛਤਰੀ ਖੋਲਿਆ ਸੀ। ਹੁਣ ਕਮਿੰਗ ਸੂਨ ਆ ਬਲੌਗ ਆ ਜਿਹੜਾ, ਪੂਰਾ ਦੇਖਿਓ। ਨਵਾਂ ਡੈਕ ਲਵਾਉਣ ਚੱਲੇ ਆ, ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਤਿਆਰੀ ਹੋਊਗੀ। ਅਗਲੇ ਅਗਲੇ ਬਲੌਗਾਂ 'ਚ ਦੇਖੋ, ਨਵੇਂ ਨਵੇਂ ਸੱਪ ਕੱਢਾਂਗੇ। ਇਹਦਾ ਇੱਕ ਹਜੇ ਬੱਚਾ ਹਨਾ ਦੀਪੂ, ਛੋਟਾ ਬੱਚਾ। ਫਿਰ ਅਗਲੇ ਬਲੌਗਾਂ 'ਚ ਦੇਖੋ, ਵੱਡੇ ਵੱਡੀਆਂ ਚੀਜ਼ਾਂ ਨਵੀਆਂ ਨਵੀਆਂ ਲਾਵਾਂਗੇ, ਠੀਕ ਆ?
ਵੱਡੇ ਵੱਡੇ ਸੱਪ।
ਹਾਂ, ਐ ਨਵੇਂ ਨਵੇਂ।
ਚੱਲੀਏ ਮਿੱਤਰਾ।
ਚੱਲ ਬਈ, ਮੁੰਡੇ ਜਾਖਲ ਆ ਗਏ ਕਹਿੰਦੇ। ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਈ ਦੀ ਦੁਕਾਨ ਤੇ। ਮਿੱਤਰੋ, ਆਪਾਂ ਪਹੁੰਚ ਗਏ ਸੀ ਜਾਖਲ ਸੰਤ ਇਲੈਕਟ੍ਰੋਨਿਕਸ। ਆਪਾਂ ਲਵਾਉਣਾ ਆ ਇੱਥੋਂ ਤਿੰਨ ਬੂਫਰਾਂ ਵਾਲਾ ਡੈਕ, ਤੇ ਲੱਗੇ ਨੇ ਟਰੈਕਟਰ ਦਾ ਬਣਾਉਣ। ਬਾਈ ਕੋਲੇ ਜਗਾੜਮੈਂਟੇ ਬਹੁਤ ਪਿਆ ਯਾਰ, ਡੈਕਾਂ ਦੀ ਬੁਕਿੰਗ ਵੀ ਬਹੁਤ ਆ। ਕਰੋ ਚੈੱਕ। ਬਾਈ ਪਤਾ ਨਹੀਂ ਐਮਪੀ, ਪਤਾ ਨਹੀਂ ਯੂਪੀ ਕਹਿੰਦਾ ਸੀ ਜਾਣਾ। ਇਹ ਸਾਰਾ ਸਮਾਨ ਪੈਕ ਕਰੇ ਪਿਆ, ਮਟੀਰੀਅਲ ਹੀ ਬਹੁਤ ਪਿਆ। ਆਪਣੀ ਪੇਟੀ ਪਤਾ ਨਹੀਂ ਕਿਹੜੀ ਆ, ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਬਲੌਗ ਨਾਲ। ਲੈ ਵੀ ਹੋ ਗਿਆ, ਬਣ ਗਈ ਰੀਲ ਦੀ ਪੈਦਰੀ। ਮਿੱਤਰੋ, ਹੋ ਉਧਰ ਆਪਣਾ ਡੈਕ ਤਿਆਰ ਹੋਈ ਜਾਂਦਾ, ਇੱਧਰ ਚਾਹ ਆ ਗਈ। ਦੀਪੇ ਕੀ ਆ?
ਲੈ। ਹਾਂਜੀ।
ਹਾਂ, ਚੈਸ। ਉਧਰ ਆਪਣੀ ਪੇਟੀ ਤਿਆਰ ਹੋਈ ਜਾਂਦੀ ਆ, ਦਿਖਾਉਣੇ ਆ ਤੁਹਾਨੂੰ, ਚਾਹ ਪੀ ਲਈਏ। ਉਧਰ ਬਾਹਰ ਖੜੀ ਆ ਆਪਣੀ ਮਸਟੈਂਗ। ਲੈ ਵੀ ਮਿੱਤਰੋ, ਟਰੈਕਟਰ ਤੇ ਲੱਗ ਗਿਆ ਆਪਣਾ ਮਿਊਜ਼ਿਕ ਸਿਸਟਮ ਫਿੱਟ ਹੋਣ। ਮੁੰਡੇ ਲੱਗ ਗਏ, ਬਾਈ ਹਜੇ ਆਉਂਦਾ, ਉਹ ਗਿਆ ਹੋਇਆ। ਤੇ ਪੂਰੀ ਸਫਾਈ ਨਾਲ ਲਾਉਂਦੇ ਨੇ। ਦੇਖਾ ਨਹੀਂ, ਆਪਾਂ ਸਾਰਿਆਂ ਨੂੰ ਕਹਿੰਦੇ ਹੁੰਦੇ ਆ ਵੀ ਕੋਈ ਸਕ੍ਰੈਚ ਨਹੀਂ ਪੈਣਾ ਚਾਹੀਦਾ। ਬਿਨ ਕਹਿਣ ਤੋਂ ਹੀ ਕੱਪੜਾ ਰੱਖਿਆ ਹੋਇਆ ਬਾਈਆਂ ਨੇ, ਆਪੇ ਲੱਗ ਰਹੇ ਨੇ ਫਿੱਟ ਕਰਨਾ। ਬਾਕੀ ਦਿਖਾਉਂਦੇ ਆ ਤੁਹਾਨੂੰ ਪੇਟੀ ਆਪਣੇ ਵਾਲੀ। ਕਰ ਦੰਦੋ ਆ ਜੂਜਾ ਫਿੱਟ ਇਤਨੇ ਇਹਨਾਂ ਨੂੰ। ਪਵਾਇਆ ਦੀ ਹੱਥ ਦੀਪੂ, ਹੱਥ ਪਵਾਈ। ਲੈ ਵੀ ਮਿੱਤਰੋ, ਪੇਟੀ ਲੱਗਿਆ ਰੱਖਣ, ਦਸ ਸਪੀਕਰ, ਤਿੰਨ ਬੂਫਰ। ਇੱਕ ਓਕੇ ਰਿਪੋਰਟਾਂ। ਕਹਿੰਦੀ ਭੂ ਕੀ ਰਿਪੋਰਟ ਆ? ਕਹਿੰਦੀ ਪਏ।
ਲੈ ਵੀ ਮਿੱਤਰੋ, ਪੇਟੀ ਦਾ ਰੱਖਤੀ। ਦੀਪਾ ਕਹਿੰਦਾ ਲੱਗੀ ਆ ਭੁੱਖ, ਅਸੀਂ ਚੱਲੇ ਆ ਸ਼ਹਿਰ 'ਚ ਹੁਣ। ਦੀਪੂ ਵੀ ਕਹਿੰਦਾ, ਦੀਪੂ ਦੇ ਵੀ ਜੁੜੇ ਪਏ ਆ। ਦੀਪੂ, ਭੁੱਖ ਲੱਗ ਰਹੀ ਹੈ, ਅਸੀਂ ਮਾੜਾ ਜਿਹਾ ਸ਼ਹਿਰ 'ਚ ਜਾਈਏ। ਇਹਨਾਂ ਨੇ ਉਹਨਾਂ ਨੂੰ ਕਰਨ ਦੋ ਫਿੱਟ ਫੁੱਟ ਹੈ। ਉਹ ਚਾਂਪ, ਇਹ ਤਾਂ ਸਪਰਿੰਗ ਰੋਲ ਦਾ ਸ਼ੌਕੀਨ ਆ ਮੁੰਡਾ, ਖਾ ਕੇ ਹੁਣ ਚੱਲੇ ਸੀ। ਚੱਲ ਵੀ ਮਿੱਤਰੋ, ਪੇਟੀ ਤਾਂ ਹੋ ਗਈ ਫਿੱਟ। ਇਧਰ ਭਰਾ ਮਿਲਣ ਆਏ ਸੀ। ਇਹ ਆ ਬੈਨ ਲੰਘੀ ਜਾਂਦੀ ਸੀ, ਇਹਨਾਂ ਨੇ ਟਰੈਕਟਰ ਦੇਖ ਲਿਆ, ਦੁਬਾਰੇ ਆ ਗਏ। ਰੋਟੀ ਰੂਟੀ ਖਾ ਕੇ ਆਏ ਕੋਈ ਆ ਗਏ ਪਤਾ ਅੰਦਰ ਰੋਟੀ ਵੀ ਖਾ ਕੇ ਨਾਲ ਦੀ ਨਾਲ ਵਾਪਸ ਆ ਗਏ ਘਰੋਂ, ਬੈਗ ਬੂਗ ਧਰ ਕੇ, ਕੱਪੜੇ ਬਦਲ ਕੇ। ਰੋਟੀ ਰੂਟੀ ਤਾਂ ਖਾਣੀ ਸੀ ਉਰੀ ਦਾ ਉਰੀ ਆ ਸ਼ਾਮ ਤੱਕ। ਲੋਕ ਲਿਆਉਣੋ ਹੈ ਜੱਟ। ਲੈ ਵੀ ਮਿੱਤਰੋ, ਪੇਟੀ ਤਾਂ ਹੋ ਗਈ ਫਿੱਟ, ਬਸ ਇੱਕ ਥਰਡਾ ਬੂਫਰ ਕੱਸ ਕੇ ਉਹ ਤੋਂ ਬਾਅਦ ਪਲੇਅਰ ਲਾ ਕੇ ਤੁਹਾਨੂੰ ਚੈੱਕ ਕਰਾਉਣੇ ਆ ਚਲਾ ਕੇ। ਤੇ ਉਧਰ ਆ ਗਈ ਪੰਜ ਵਾਲੀ ਚਾਹ ਆ ਗਈ, ਮਿਸਤਰੀਆਂ ਵਾਂਗੂ ਪੰਜ ਵਾਲੀ ਚਾਹ ਆ ਗਈ। ਕਰੋ ਚੈੱਕ, ਇਧਰ ਦਿਖਾਵਾਂ ਤੁਹਾਨੂੰ ਸਾਰੇ ਬੂਫਰ ਬਾਫਰ, ਸਟਾਕ ਚੈੱਕ ਕਰੋ। ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਜੇ ਕਿਸੇ ਨੇ ਡੈਕ ਤਿਆਰ ਕਰਾਉਣਾ ਜਾਂ ਕਿਸੇ ਨੇ ਡਿਲੀਵਰੀ ਕਰਾਉਣਾ, ਬਾਈ ਆਲ ਇੰਡੀਆ ਡਿਲੀਵਰੀ ਕਰਦੇ ਆ। ਕਰੋ ਚੈੱਕ ਫਿਰ, ਸਟਾਕ ਸਟਾਕ ਆ ਫੁੱਲ, ਇੱਥੇ ਨਹੀਂ ਮੁੱਕਦਾ, ਜਿੰਨੇ ਮਰਜ਼ੀ ਆਰਡਰ ਲਾ ਦਿਓ। ਕਰੋ ਚੈੱਕ, ਜਿੰਨੇ ਮਰਜ਼ੀ ਆਰਡਰ, ਜਿੰਨਾ ਮਰਜ਼ੀ ਪੈਸਾ ਲਾ ਲਓ, ਜਿੰਨਾ ਮਰਜ਼ੀ ਵੱਡਾ, ਜਿੰਨਾ ਮਰਜ਼ੀ ਛੋਟਾ ਤਿਆਰ ਕਰਾ ਲਓ। ਘੱਟ ਪੈਸੇ ਲਾਉਣੇ ਨੇ, ਆਹ ਦੇਖ ਲਓ, ਆਹ ਪਏ ਨੇ ਬਾਰਾਂ ਇੰਚੀ। ਤੇ ਆਹ ਕਰੋ ਚੈੱਕ, ਬਾਰਾਂ ਇੰਚੀ ਪੇਟੀਆਂ ਪਈਆਂ ਨੇ। ਬਾਈ ਨਾਲ ਗੱਲ ਕਰਾਉਣੇ ਤੁਹਾਡੀ, ਰੇਟ ਤੁਹਾਨੂੰ ਦੱਸਦੇ ਆ, ਬਲੌਗ ਪੂਰਾ ਦੇਖਿਓ। ਕਰੋ ਚੈੱਕ, ਇੱਧਰ ਪਲੇਅਰ ਹੈ, ਪਲੇਅਰ ਪਏ ਨੇ ਤਿਆਰ ਕਰੇ, ਇੱਥੇ ਨਹੀਂ ਮੁੱਕਦਾ ਸਟਾਕ। ਕਹਿੰਦੀ ਭੂ ਪੰਜ ਵਾਲੀ ਚਾਹ ਆ ਗਈ ਮਹਾ ਮਿਸਤਰੀਆਂ ਵਾਲੀ।
ਹੋਰ।
ਤਾਂ ਇੱਧਰ ਦੇਖੀ, ਪਲੇਅਰ ਦੇਖੀ ਤਿਆਰ ਹੋਏ, ਕਰੀ ਚੈੱਕ ਉਧਰ। ਉਧਰ ਪੇਟੀਆਂ ਬੜੀਆਂ ਤਿਆਰ ਹੋਈਆਂ ਪਈਆਂ।
ਹੂੰ। ਸਮਾਨ ਹੀ ਬਹੁਤ ਪਿਆ ਬਾਈ ਲਵੇ, ਉਹ ਪਰਾਂ ਪਏ ਹਲੇ।
ਹੂੰ ਬਹੁਤ ਬਹੁਤ। ਹਜੇ ਤਾਂ ਆਉਣ ਦੇ, ਬਾਈ ਨੂੰ ਕਰਾਉਣੇ ਆ ਗੱਲਬਾਤ, ਥੱਲੇ ਵੀ ਦਿਖਾਉਣੇ ਆ ਬੂਫਰ ਬੂਫਰ ਜਿੱਥੇ ਤਿਆਰ ਕਰਦੇ ਨੇ। ਉਧਰ ਕਰੋ ਚੈੱਕ ਅਜੇ। ਮਿੱਤਰੋ, ਪੇਟੀ ਦਾ ਹੋ ਗਈ ਫਿੱਟ ਆ, ਇਧਰ ਬਾਈ ਵੀ ਪਹੁੰਚ ਗਿਆ। ਹੋਰ ਬਾਈ ਕਾਇਮ ਆ? ਕੰਮ ਤੁਹਾਨੂੰ ਬਾਈ ਦਾ ਅੰਦਰ ਦਿਖਾਈ ਦਿੱਤਾ ਤੇ ਹੁਣ ਪਲੇ ਕਰਕੇ ਦਿਖਾਉਣੇ ਬਸ। ਤਾਰਾਂ ਤੂਰਾਂ ਲਾਉਣ ਲੱਗੇ ਨੇ, ਬਾਈ ਨੇ ਆ ਕੇ ਕਰਦੇ ਆ ਚੈੱਕ, ਕੁਆਲਿਟੀ ਚੈੱਕ ਕਰਾਉਣੇ ਬਸ ਹੁਣ। ਲੈ ਵੀ ਮਿੱਤਰੋ, ਕਰੋ ਚੈੱਕ। ਲੈ ਵੀ ਮਿੱਤਰੋ, ਡੈਕ ਹੋ ਗਿਆ ਫਿੱਟ, ਚੈੱਕ ਆਪਾਂ ਨੇ ਕਰ ਲਿਆ, ਓਕੇ ਰਿਪੋਰਟਾਂ ਨੇ। ਤਿੰਨ ਬੂਫਰਾਂ ਜਿੰਨਾ ਸਿਸਟਮ ਹੁੰਦਾ ਉਨਾ ਹੀ ਆ, ਓਕੇ ਰਿਪੋਰਟਾਂ ਨੇ। ਬੇਸ ਆ ਘੈਂਟ, ਕੁਆਲਿਟੀ ਫੁੱਲ ਆ ਯਾਰ, ਸਿਰੇ ਲਾ ਕੇ ਬਾਜ ਬੂਜ ਆਣ, ਓਕੇ ਰਿਪੋਰਟਾਂ ਨੇ।
ਬਾਕੀ ਸੈਟਿੰਗ ਕਰ ਰਹੇ ਨੇ, ਲੇਟ ਹੋ ਗਏ ਵੈਸੇ ਤਾਂ ਅੱਜ। ਬਾਕੀ ਅਗਲੇ ਵਲੌਗਾਂ 'ਚ ਵੱਡੇ ਸੱਪ ਮਿਲਣਗੇ ਤੁਹਾਨੂੰ, ਠੀਕ ਆ। ਬਲੌਗ ਜਿਹੜਾ ਭਰਾ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਪਹਿਲਾਂ ਦੇਖਦੇ ਨੇ ਉਹਨਾਂ ਦਾ ਧੰਨਵਾਦ। ਜੇ ਕਿਸੇ ਨੇ ਸਟੀਰੀਓ ਲੈਣਾ ਤਾਂ ਕਰ ਲਿਓ ਕਨੈਕਟ। ਸੰਤ ਇਲੈਕਟ੍ਰੋਨਿਕਸ ਜਾਖਲ, ਜਾਖਲ ਖੜਿਆ ਇਸ ਟਾਈਮ।
ਬਾਈ ਕਿਵੇਂ ਲੱਗਿਆ ਸੈੱਟ?
ਮੈਂ ਕਹਿੰਦਾ ਓਕੇ ਰਿਪੋਰਟਾਂ ਨੇ ਬਾਈ, ਜਮਾ ਓਕੇ ਰਿਪੋਰਟਾਂ ਨੇ।
ਸਹੀ ਹੈ, ਬਣੀਆਂ ਗੱਲਬਾਤ ਆ।
ਖੈਰਾ
ਪਹਿਲਾਂ ਬਾਈ ਤੇਰੇ ਵੱਧ ਬੂਫਰ ਲੱਗ ਰਹੇ ਨੇ, ਉਹ ਲਾ ਕੇ ਤੈਨੂੰ ਇਹਦੇ ਤਿੰਨ ਬੂਫਰਾਂ ਦੀ ਕੁਆਲਿਟੀ ਕਿਵੇਂ ਲੱਗੀ? ਸਹੀ ਦੱਸੀ।
ਤਿੰਨ ਦੇ ਹਿਸਾਬ ਨਾਲ ਓਕੇ ਆ, ਜਿੱਡਾ ਕਿ ਸੈੱਟ ਆ ਉਹਦੇ ਹਿਸਾਬ ਨਾਲ ਓਕੇ ਕੁਆਲਿਟੀ ਆ।
ਹੈਗੀ ਆ ਗੱਲਬਾਤ?
ਹਾਂ ਬਾਕੀ ਜਮਾ ਓਕੇ ਆ।
ਠੀਕ ਹੈ ਵੀਰੇ, ਓਕੇ ਆ। ਠੀਕ ਹੈ ਵੀਰੇ, ਬਾਕੀ ਚਲਾ ਕੇ ਆਪਾਂ ਦਿਖਾਣੇ ਆ। ਠੀਕ ਹੈ,
ਉੱਪਰ ਹੀ ਕਰ। ਲੈ ਵੀ ਮਿੱਤਰੋ, ਡੈਕ ਦਾ ਗਿਆ ਲੱਗ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਕਿਉਂ ਬਈ? ਮੈਂ ਕਹਿੰਦਾ ਸਿਰਾ ਕਰਾਦਾ ਬਾਈ, ਤਿੰਨ ਦੇ ਹਿਸਾਬ ਨਾਲ ਓਕੇ ਕੁਆਲਿਟੀ ਹੈਗੀ।
ਤੁਸੀਂ ਦੱਸੋ।
ਬਾਕੀ ਬਈ ਜੇ ਕਿਸੇ ਭਰਾ ਨੇ ਡੈਕ ਲਵਾਉਣਾ, ਨੰਬਰ ਚੱਲੀ ਜਾਂਦਾ, ਬਾਈ ਨਾਲ ਕਰ ਲਿਓ ਕਨੈਕਟ।
ਓਕੇ ਬਾਈ।
ਇੱਕ ਵਾਰ ਬਾਈ ਆਪਣਾ ਐਡਰੈਸ ਦੱਸ ਦਿਓ।
ਆਪਣਾ ਬਾਈ ਬੈਠੇ ਆਪਾਂ ਜਾਖਲ ਨੂੰ ਜਾਂਦੇ ਆ, ਚੂਲੜ ਕਲਾਂ। ਵੈਸੇ ਦੋ ਪੈਟਰੋਲ ਪੰਪਾਂ ਦੇ ਨਾਲ ਲੱਗਵੀਂ ਆਪਣਾ ਆ ਗਿਆ ਸ਼ੋਰੂਮ ਉਰੇ ਸਾਹਮਣੇ।
ਇੱਧਰ ਚੈੱਕ ਕਰ ਲਓ, ਇੱਧਰ ਆਪਣਾ ਬਰੇਟਾ ਸ਼ਹਿਰ ਆ ਤੇ ਇੱਧਰ ਪਿੱਛੇ ਰਹਿ ਗਿਆ ਜਾਖਲ ਸ਼ਹਿਰ, ਉਹਦੇ ਉੱਤੇ ਰੋਡ ਤੇ ਦੁਕਾਨ ਆ ਬਾਈ ਦੀ। ਕਿਸੇ ਵੀ ਭਰਾ ਨੇ ਸੈੱਟ ਲਵਾਉਣਾ ਆ, ਕਰ ਲਓ ਚੈੱਕ।
ਆਈਡੀ
ਇੰਸਟਾਗ੍ਰਾਮ ਆਈਡੀ ਆ ਬਾਈ ਦੀ, ਦੱਸਿਓ ਬਾਈ ਇੰਸਟਾਗ੍ਰਾਮ ਆਈਡੀ।
ਸੰਤ ਇਲੈਕਟ੍ਰੋਨਿਕਸ।
ਸੰਤ ਇਲੈਕਟ੍ਰੋਨਿਕਸ, ਕਰ ਲਿਓ ਫੋਲੋ ਬਾਈ ਨੂੰ, ਲਿੰਕ ਦਿੱਤੇ ਹੋਏ ਨੇ ਡਿਸਕ੍ਰਿਪਸ਼ਨ 'ਚ।
ਹਾਂਜੀ
ਤੇ ਬਾਬੇ ਓਕੇ ਰਿਪੋਰਟਾਂ ਨੇ ਜਮਾ, ਜਿੰਨੇ ਕੁ ਹਿਸਾਬ ਦਾ ਛੋਟਾ ਵੱਡਾ ਬਾਰਾਂ ਇੰਚੀ ਪੰਦਰਾਂ ਇੰਚੀ ਜਿੱਡਾ ਹੋਣਾ ਚਾਹੁੰਦੇ ਓਡਾ ਬਣਵਾ ਸਕਦੇ ਹੋ ਸੈੱਟ।
ਹਾਂ ਹਾਂ ਬਾਈ,
ਜਦੋਂ ਉਹਨੂੰ ਅੰਦਰੋਂ ਚੈੱਕ ਕਰ ਲਿਆ ਤੁਹਾਨੇ ਪਹਿਲਾਂ, ਬਾਕੀ ਮੈਂ ਚੈੱਕ ਕਰਾਉਣਾ ਅੰਦਰ। ਇੰਨਾ ਸਟਾਕ ਪਿਆ ਮੁੱਕਣ ਵਾਲਾ ਨਹੀਂ ਹੈਗਾ। ਜਿੱਥੇ ਮਰਜ਼ੀ ਡਿਲੀਵਰੀ ਬਾਈ
ਜਿੱਥੇ ਮਰਜ਼ੀ ਫਰੀ ਕਰਦਾ
ਫ੍ਰੀ ਆ ਕਿ ਕਿਵੇਂ ਆ? ਚੱਕ ਵੀ ਮਿੱਤਰੋ, ਆਪਣੇ ਕਰਕੇ ਆਫਰ ਆ, ਡਿਲੀਵਰੀ ਫ੍ਰੀ ਆ ਆਲ ਇੰਡੀਆ। ਲੈ ਵੀ ਮਿੱਤਰੋ, ਚੱਕ ਦੋ ਕੰਮ ਨੂੰ, ਨੰਬਰ ਚੱਲੀ ਜਾਂਦਾ, ਕਰ ਲਓ ਬੁਕਿੰਗ। ਲੈ ਵੀ ਮਿੱਤਰੋ, ਹੋ ਗਿਆ ਸਿਸਟਮ ਓਕੇ। ਜਿੰਨੇ ਬਾਈ ਦੇ ਸਿਸਟਮ ਘੈਂਟ ਨੇ ਓਨੀ ਬਾਈ ਦਾ ਸੁਭਾਅ ਘੈਂਟ ਆ, ਮਿਲਕੀ ਪਤਾ ਲੱਗਦਾ। ਤੇ ਪਹੁੰਚੇ ਜਰੂਰ ਬਾਈ ਸ਼ਾਪ ਤੇ ਜਿਨ੍ਹਾਂ ਨੇ ਵੀ ਡੈਕ ਲਵਾਉਣਾ। ਚੱਲੀਏ ਬਾਈ ਦੀਪੂ।
ਚਲੋ ਚਲੋ ਚਲੋ।
ਲੈ ਵੀ ਆਪਣਾ ਮਸਟੈਂਗ ਹੋ ਗਈ ਰੈਡੀ ਤੇ ਓਕੇ ਬਾਈ, ਬਾਏ।
ਠੀਕ ਹੈ ਵੀਰੇ।
ਬਹੁਤ ਘੈਂਟ ਸੁਭਾਅ ਬਾਈ ਦਾ, ਜਰੂਰ ਮਿਲ ਕੇ ਜਾਇਓ। ਇੱਧਰ ਬਰੇਟਾ ਤੇ ਇੱਧਰ ਜਾਖਲ ਆ ਰੋਡ ਤੇ ਦੁਕਾਨ ਪੈਂਦੀ ਆ ਬਾਈ ਦੀ। ਨੰਬਰ ਆ ਚੱਲੀ ਜਾਂਦਾ, ਕਰ ਲਓ ਚੈੱਕ। ਤੇ ਬਾਈ ਦਾ ਇੰਸਟਾਗ੍ਰਾਮ ਪੇਜ ਜਰੂਰ ਚੈੱਕ ਕਰ ਲਿਓ। ਬਾਈ ਕਹਿੰਦਾ ਜੇ ਕਿਸੇ ਨੇ ਇੰਸਟਾਗ੍ਰਾਮ ਪੇਜ ਫੋਲੋ ਕੀਤਾ ਹੋਇਆ ਉਹਨੂੰ ਡਿਸਕਾਊਂਟ ਹੋਰ ਆ, ਜਦੋਂ ਡੈਕ ਲੱਗ ਗਿਆ ਉਹ ਦਿਖਾਵੇ ਵੀ ਹਾਂ ਮੈਂ ਫੋਲੋ ਕੀਤਾ। ਕਿਉਂ ਬਾਈ?
ਹਾਂ ਪੱਕਾ ਵੀਰੇ, ਐ ਕਹਿਤਾ ਤਾਂ ਹੋ ਗਿਆ ਉਹ।
ਹਾਂ, ਜੇ ਫੋਲੋ ਕੀਤਾ ਹੋਇਆ ਪੇਜ ਬਸ ਠੀਕ ਆ। ਜੇ ਬਾਈ ਦਾ ਪੇਜ ਫੋਲੋ ਕੀਤਾ ਹੋਇਆ ਸਮਝ ਲਓ ਡਿਸਕਾਊਂਟ ਮਿਲੂਗਾ, ਠੀਕ ਆ। ਚਾਹੇ ਇੰਸਟਾਗ੍ਰਾਮ ਤੇ ਆਰਡਰ ਲਾ ਦਿਓ, ਬਾਈ ਨੂੰ ਬੈਕ ਫੋਲੋ ਵਾਲਾ ਭੇਜ ਕੇ ਉਹ ਫੋਲੋ ਕਰਕੇ।
ਬਾਕੀ ਆਪਾਂ ਲੈਟਰੀ ਵਾਲਾ ਸਿਸਟਮ ਵੀ ਕਰਾਂਗੇ ਹੁਣ, ਉਹ ਚ ਵੀ ਆਪਾਂ ਕਰਾਵਾਂਗੇ, ਲੈਟਰੀ ਲਾਵਾਂਗੇ ਡੈਕਾਂ ਤੇ ਡਰਾ ਲਾਵਾਂਗੇ।
ਕਾਹਦੇ ਵਾਲਾ ਵੀਰੇ? ਕਾਹਦੇ ਵਾਲਾ? ਅੱਛਾ ਅੱਛਾ, ਲੱਕੀ ਡਰਾ ਚੱਲਣਗੇ ਬਾਈ। ਮਿੱਤਰੋ, ਬਾਈ ਨੂੰ ਫੋਲੋ ਕਰਕੇ ਰੱਖ ਲਓ ਵੀ ਜੀ ਤੋਂ ਨਹੀਂ ਹਨਾ, ਹਾਂ ਵੀ ਜੀ ਤੋਂ ਨਹੀਂ ਵੀ ਇੰਨਾ ਪੈਸਾ ਲਾ ਹੁੰਦਾ, ਉਹ ਲੱਕੀ ਡਰਾ 'ਚ ਪਾ ਲਿਓ ਕੂਪਨ, ਹੋ ਸਕਦਾ ਕਿਸਮਤ 'ਚ ਆ ਜੇ ਡੈਕ ਹਨਾ।
ਹਾਂ ਉਸੇ ਤੇ ਵੀਡੀਓ।
ਬਾਈ ਨੂੰ ਫੋਲੋ ਕਰਕੇ ਰੱਖਿਓ, ਇਹਦਾ ਕੋਈ ਪਤਾ ਨਹੀਂ ਕਦੋਂ।
ਪੈਸਾ ਕਮਾਉਣ ਵਾਲਾ ਕੰਮ ਆਪਾਂ ਕਰਨਾ ਹੀ ਨਹੀਂ ਉਹ ਚ।
ਬਸ ਠੀਕ ਆ, ਠੀਕ ਆ, ਇਹਦਾ ਕੋਈ ਪਤਾ ਨਹੀਂ ਕਦੋਂ ਆਫਰ ਕੱਢਦੇ। ਬਾਈ ਨੂੰ ਫੋਲੋ ਕਰ ਲਓ ਇੰਸਟਾਗ੍ਰਾਮ ਤੇ ਜਾ ਕੇ, ਠੀਕ ਆ। ਆਈਡੀ ਬਾਈ ਦੀ ਡਿਸਕ੍ਰਿਪਸ਼ਨ 'ਚ ਪਈ ਆ, ਸੰਤ ਇਲੈਕਟ੍ਰੋਨਿਕਸ।
ਸੰਤ ਇਲੈਕਟ੍ਰੋਨਿਕ।
ਓਕੇ, ਬਾਏ ਬਾਏ, ਠੀਕ ਆ ਬਾਈ, ਚੱਲੇ।
ਠੀਕ ਹੈ ਵੀਰੇ, ਓਕੇ।